ਕਿ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਤਾਂ ਉਹ ਆ ਕੇ ਵਿਹੜੇ ਵਾਲਿਆਂ ਦੀ ਮੁੰਨੀ ਨਾਲ ਖਹਿੰਦਾ ਏ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਉਸ ਮੁੰਨੀ ਨਾਲ ਖਹਿਣਾ ਸ਼ੁਰੂ ਕੀਤਾ, ਇਹ ਲੋਕ ਤੁਹਾਡਾ ਮਲੀਆ ਮੇਟ ਕਰ ਦੇਣਗੇ। ਕਿਉਂ ਕਹਿ ਰਹੇ ਅਸੀਂ ਇਹ ਗੱਲ? ਕਿਉਂਕਿ ਸਾਡੇ ਇਹਨਾਂ ਜਥੇਬੰਦੀਆਂ ਦੇ ਪ੍ਰੋਗਰਾਮ ਦੇ ਅੰਦਰ ਸਿਰਫ ਵਿਖਾਵੇਬਾਜ਼ੀ ਨਹੀਂ ਹੈ। ਸਾਡੇ ਇਹਨਾਂ ਪ੍ਰੋਗਰਾਮਾਂ ਦੇ ਅੰਦਰ, ਇਹਦੀਆਂ ਮੰਗਾਂ ਦੇ ਅੰਦਰ ਕਿਰਤੀ ਕਿਸਾਨਾਂ, ਸਨਅਤੀ ਮਜ਼ਦੂਰਾਂ ਤੇ ਹੋਰ ਕਮਾਊ ਲੋਕਾਂ ਦੀ ਜ਼ਿੰਦਗੀ ਧੜਕਦੀ ਆ। ਅਸੀਂ ਜਦੋਂ ਇਹ ਮੰਗ ਕਰਦੇ ਆ ਕਿ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਲਾਗੂ ਕਰਕੇ ਵਾਧੂ ਨਿਕਲਦੀਆਂ ਜ਼ਮੀਨਾਂ ਦੀ ਵੰਡ ਕਿਸਾਨਾਂ ਤੇ ਮਜ਼ਦੂਰਾਂ ਸਮੇਤ ਸਭਨਾਂ ਉਹ ਖੇਤੀ ਕਰਨ ਵਾਲੇ ਲੋਕਾਂ ਦੇ ਵਿੱਚ ਕੀਤੀ ਜਾਵੇ, ਤਾਂ ਇਹਦਾ ਅਰਥ ਸਿਰਫ ਤੇ ਸਿਰਫ ਜ਼ਮੀਨ ਦਾ ਸਵਾਲ ਨਹੀਂ ਹੈ। ਸਵਾਮੀਨਾਥਨ ਕਮਿਸ਼ਨ ਨੇ ਕਿਹਾ ਕਿ ਜ਼ਮੀਨ ਦਾ ਸਵਾਲ ਸਿਰਫ ਚਾਰ ਦਾਣੇ ਇਕੱਠੇ ਕਰਨ ਦਾ ਸਵਾਲ ਨਹੀਂ ਹੈ। ਜ਼ਮੀਨ ਦੇ ਸਵਾਲ ਦੀ ਮਹੱਤਤਾ ਸਮਾਜਿਕ ਵੀ ਹੈ, ਆਰਥਿਕ ਵੀ ਹੈ ਤੇ ਰਾਜਨੀਤਿਕ ਵੀ ਹੈ। ਇਸੇ ਕਰਕੇ ਗਿੱਧਿਆਂ 'ਚ ਬੋਲੀ ਪੈਂਦੀ ਹੈ ਕਿ ਜੱਟੀ 25 ਮੁਰੱਬਿਆਂ ਵਾਲੀ ਕਚਹਿਰੀ ਵਿੱਚ ਮਿਲੇ ਕੁਰਸੀ, ਇਹ ਮੁਰੱਬਿਆਂ ਨੂੰ ਕੁਰਸੀਆਂ ਮਿਲਦੀਆਂ। ਤੇ ਜਦੋਂ ਅਸੀਂ ਇਹ ਮੰਗ ਕਰਦੇ ਆ ਤਾਂ ਇਹ ਮੰਗ ਇਕੱਲੇ ਮਜ਼ਦੂਰਾਂ ਜਾਂ ਬੇਜ਼ਮੀਨੇ ਕਿਸਾਨਾਂ ਦੀ ਮੰਗ ਨਹੀਂ, ਇਹ ਮੰਗ ਦੇਸ਼ ਦੇ ਵਿਕਾਸ ਦੀ ਚੂੜ ਆ ਕਿ ਜੇ ਇਹਨਾਂ ਮਜ਼ਦੂਰਾਂ ਕਿਸਾਨਾਂ ਕੋਲ ਜ਼ਮੀਨ ਆਊਗੀ, ਇੱਥੇ ਪੈਦਾਵਾਰ ਵਧੂਗੀ। ਇੱਥੇ ਜਿਹੜੀ ਉਜਾੜ ਤੇ ਬਿਆਬਾਨ ਜ਼ਮੀਨ ਪਈ ਆ ਦੇਸ਼ ਦੇ ਅੰਦਰ, ਜਿਹੜੀ ਲਗਭਗ 9.75 ਕਰੋੜ ਏਕੜ ਜ਼ਮੀਨ ਆ ਜਗੀਰਦਾਰਾਂ ਦੀ ਜ਼ਮੀਨ ਤੋਂ ਇਲਾਵਾ, ਬਾਦਲਾਂ, ਬਰਾੜਾਂ, ਭੱਠਲਾਂ, ਕੈਪਟਨਾਂ ਦੀ ਜ਼ਮੀਨ ਵੀ ਵੰਡਣੀ ਹੈ ਤੇ ਉਹ ਜਿਹੜੀ ਬੇਆਬਾਦ ਜ਼ਮੀਨ ਹੈ ਉਹ ਆਬਾਦ ਕਰਾ ਕੇ ਇਹਨਾਂ ਮਜ਼ਦੂਰਾਂ ਕਿਸਾਨਾਂ 'ਚ ਵੰਡਾਉਣੀ ਹੈ, ਤਾਂ ਉਹਦਾ ਮਤਲਬ ਆ ਕਿ ਪੰਜਾਬ ਵਰਗੇ 10 ਸੂਬੇ ਹੋਰ ਬਣਾ ਲੈਣੇ। ਅੱਜ ਅਸੀਂ ਪੰਜਾਬ ਵਾਲੇ ਹੱਕ ਤੇ ਹੱਥ ਮਾਰ ਕੇ ਕਹਿੰਦੇ ਆ ਕਿ ਅਸੀਂ ਦੇਸ਼ ਦਾ ਢਿੱਡ ਭਰਦੇ ਆ, ਪੰਜਾਬ ਦੇਸ਼ ਦੀ ਖੁਰਾਕ ਟੋਕਰੀ ਹੈ। ਜੇ ਇਹੋ ਜਿਹੇ 10 ਪੰਜਾਬ ਹੋਰ ਵਸਾ ਲਈਏ, ਇੱਥੇ ਪੈਦਾਵਾਰ ਲਹਿਰਾਂ ਬਹਿਰਾਂ ਹੋਣਗੀਆਂ। ਅਸੀਂ ਇਹ ਮੰਗ ਕਰਦੇ ਹਾਂ ਕਿ ਖੇਤੀ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਦੇ ਵਾਸਤੇ ਸੂਦਖੋਰੀ ਦਾ ਖਾਤਮਾ ਕਰੋ। ਅਸੀਂ ਇਹ ਮੰਗ ਕਰਦੇ ਹਾਂ ਕਿ ਖੇਤੀ ਦੇ ਵਿਕਾਸ ਦੇ ਵਾਸਤੇ ਜਿਹੜੀਆਂ ਇੱਕ ਜੋਕਾਂ ਚੁੰਬੜੀਆਂ ਹੋਈਆਂ ਸਾਮਰਾਜੀ ਡੈਲ ਵਰਗੀਆਂ ਕੰਪਨੀਆਂ ਲੁੱਟ ਕੇ ਲੈ ਜਾਂਦੀਆਂ, ਉਹਨਾਂ ਦੀ ਲੁੱਟ ਬੰਦ ਕਰੋ। ਇੱਥੇ ਖੇਤੀ ਲਾਗਤ ਵਸਤਾਂ ਦੇ ਰੇਟ ਥੱਲੇ ਆਉਣ ਆ, ਫਿਰ ਕਿਰਤੀ ਲੋਕਾਂ ਦੇ ਜੇਬ ਦੇ ਵਿੱਚ ਕੁਝ ਪੈਣਗੇ। ਇਹਦੇ ਆਧਾਰ ਤੇ ਕਾਰਖਾਨੇ ਲੱਗਣ ਜਿਹੜੇ ਦੇਸੀ ਤਕਨੀਕ ਨਾਲ ਚੱਲਦੇ ਹੋਣ, ਤਾਂ ਫਿਰ ਇਹਨਾਂ ਕਰੋੜਾਂ ਲੋਕਾਂ ਨੂੰ ਰੁਜ਼ਗਾਰ ਦੇ ਦੁਆਰ ਖੁੱਲ੍ਹਦੇ ਆ। ਇਸ ਲਈ ਇਹ ਮੰਗ ਕੱਲੇ ਮਜ਼ਦੂਰਾਂ ਕਿਸਾਨਾਂ ਦੀ ਮੰਗ ਨਹੀਂ ਹੈ, ਇਹ ਸਭ ਉਹਨਾਂ ਲੋਕਾਂ ਦੀ ਮੰਗ ਆ ਜਿਨ੍ਹਾਂ ਦੇ ਮੂੰਹ ਤੇ ਢਿੱਡ ਲੱਗਿਆ ਹੋਇਆ। ਇਸ ਲਈ ਇਸ ਮੰਗ ਨੂੰ ਦਬਾਇਆ ਨਹੀਂ ਜਾ ਸਕਦਾ ਗਾ। ਦੂਸਰੀ ਗੱਲ ਅਸੀਂ ਕਹਿਣੀ ਚਾਹੁੰਦੇ ਹਾਂ ਕਿ ਬਿਨਾਂ ਸ਼ੱਕ ਭਗਵੰਤ ਮਾਨ ਸਰਕਾਰ ਜ਼ਬਰ ਕਰ ਰਹੀ ਆ, ਪਰ ਅੱਜ ਦੇ ਇਸ ਇਕੱਠ ਨੇ ਦਿਖਾਤਾ ਕਿ ਮਜ਼ਦੂਰਾਂ ਤੇ ਕਿਸਾਨਾਂ ਦੀ ਜੁੱਟ ਆ ਜਿਹੜੀ, ਇਹਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਇਸ ਲੜਾਈ ਨੂੰ ਅੱਗੇ ਲਿਜਾਣ ਦੇ ਵਾਸਤੇ ਪਿੰਡਾਂ ਦੇ ਮਜ਼ਦੂਰਾਂ ਤੇ ਕਿਸਾਨਾਂ ਦਾ ਏਕਾ ਬਹੁਤ ਜ਼ਰੂਰੀ ਆ। ਇੱਥੇ ਵੰਡੀਆਂ ਪਾਉਣ ਵਾਲੀਆਂ ਤਾਕਤਾਂ ਬਹੁਤ ਨੇ ਜਿਹੜੀਆਂ ਸਾਨੂੰ ਇੱਕ ਨਹੀਂ ਹੋਣ ਦਿੰਦੀਆਂ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਇਸੇ ਸੰਗਰੂਰ ਦੀ ਧਰਤੀ ਦੇ ਉੱਤੇ ਹਰ ਭਗਵਾਨ ਮੂਣਕ ਦੇ ਉੱਤੇ ਹਮਲਾ ਹੋਇਆ। ਜ਼ਮੀਨ ਦਾ ਸਵਾਲ ਹੀ ਉਹ ਸੀ, ਪਰ ਜਦੋਂ ਮਜ਼ਦੂਰ ਕਿਸਾਨ ਇਕਜੁੱਟ ਹੋਏ, ਉਹ ਪਾਪੜੇ ਦੇ ਚੌਧਰੀਆਂ ਦੀਆਂ ਪੈਂਟਾਂ ਗਿੱਲੀਆਂ ਹੋਈਆਂ, ਪਬਲਿਕ ਦੇ ਅੰਦਰ ਆ ਕੇ ਮਾਫੀਆਂ ਮੰਗਣੀਆਂ ਪਈਆਂ ਔਰ ਮਜ਼ਦੂਰਾਂ ਦੀਆਂ ਕੱਲੀ ਕੱਲੀ ਮੰਗ ਪ੍ਰਵਾਨ ਕਰਨ ਵਾਸਤੇ ਮਜਬੂਰ ਹੋਣਾ ਪਿਆ। ਇਹ ਤੋਂ ਅਗਲੀ ਗੱਲ ਭੈਣੋ ਤੇ ਭਰਾਵੋ, ਪੰਜਾਬ ਦੀ ਸਰਕਾਰ ਬਿਨਾਂ ਸ਼ੱਕ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਦੇ ਰਹੀ ਆ, ਪਰ ਅਸੀਂ ਸਮਝਦੇ ਹਾਂ ਕਿ ਸੰਨ 47 ਤੋਂ ਬਾਅਦ ਹੀ ਇਹਨੂੰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਰਾਜ ਦੀ ਛਤਰੀ ਦਿੱਤੀ ਹੋਈ ਆ ਭਾਰਤੀ ਰਾਜ ਨੂੰ। ਜੇ ਤੇਲੰਗਾਨਾ ਨੇ ਮਜ਼ਦੂਰਾਂ ਕਿਸਾਨਾਂ ਨੇ ਜ਼ਮੀਨ ਦਾ ਸਵਾਲ ਉਠਾਇਆ, ਉੱਥੇ 3000 ਪਿੰਡਾਂ ਦੀ 10 ਲੱਖ ਏਕੜ ਜ਼ਮੀਨ ਜਗੀਰਦਾਰਾਂ ਦੇ ਕੋਲੋਂ ਖੋਹ ਕੇ ਮਜ਼ਦੂਰਾਂ ਕਿਸਾਨਾਂ 'ਚ ਵੰਡੀ ਗਈ, ਤਾਂ ਉਦੋਂ ਨਹਿਰੂ ਦੀ ਅਗਵਾਈ ਦੇ ਵਿੱਚ ਫੌਜਾਂ ਚੜ੍ਹੀਆਂ, ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲੇਆਮ ਕੀਤਾ ਗਿਆ। ਜੇ ਪੰਜਾਬ ਦੇ ਅੰਦਰ ਕੋਈ ਲੋਕਾਂ ਦੀ ਲਹਿਰ ਉੱਠਦੀ ਹੈ, ਉਹਨੂੰ ਕਤਲ ਕਰਨ ਦੇ ਵਾਸਤੇ ਝੂਠੇ ਪੁਲਿਸ ਮੁਕਾਬਲਿਆਂ ਦੀ ਰੀਤ ਬਾਦਲ ਦੇ ਵੇਲੇ ਤੋਂ ਤੁਰੀ ਆਉਂਦੀ ਹੈ।
ਇਸ ਲਈ ਇਹ ਪੂਰਾ ਰਾਜ ਹੀ ਪੁਲਿਸ ਰਾਜ ਆ। ਕਸ਼ਮੀਰ ਦੇਖਦੇ ਆ, ਮਣੀਪੁਰ ਦੇਖਦੇ ਆ ਅਸੀਂ, ਉਹ ਕੀ ਕੁਝ ਹੋ ਰਿਹਾ ਉੱਥੇ। ਇਸ ਲਈ ਫਰਕ ਤਾਂ ਇੰਨਾ ਕੀ ਹੈ ਕਿ ਪੁਲਿਸ ਦੇ ਤਿੱਖੇ ਦੰਦਾਂ ਨੂੰ ਕਿਹੜੇ ਵੇਲੇ ਇਹਨਾਂ ਨੇ ਅੰਦਰ ਕਰਨਾ, ਕਿਹੜੇ ਵੇਲੇ ਬਾਹਰ ਕਰਨਾ ਹੈ। ਇਸ ਲਈ ਅੱਜ ਇਹ ਖੁੱਲ੍ਹੀਆਂ ਛੁੱਟੀਆਂ ਦੇ ਕੇ ਜਿਹੜਾ ਭਰਮ ਪਾਲ ਰਹੇ ਆ, ਲੋਕਾਂ ਦੀ ਤਾਕਤ ਇਹਨੂੰ ਬਰਦਾਸ਼ਤ ਨਹੀਂ ਕਰੂਗੀ ਔਰ ਲੋਕ ਤਾਕਤ ਦੇ ਜ਼ੋਰ ਹਿਟਲਰ ਵਰਗਿਆਂ ਨੂੰ ਵੀ ਲੋਕਾਂ ਨੇ ਚਣੇ ਚਬਾਇਆ। ਭਗਵੰਤ ਮਾਨ ਦਾ ਕਿਹੜੇ ਬਾਗ ਦੀ ਮੂਲੀ ਆ? ਇਹਨਾਂ ਸ਼ਬਦਾਂ ਦੇ ਨਾਲ।